Punjab University campus student council ਦੀ VOTING ਪ੍ਰਕਿਰਿਆ ਤਾਂ ਮੁਕੰਮਲ ਹੋ ਚੁੱਕੀ ਹੈ ਤੇ ਹੁਣ ਸ਼ੁਰੂਆਤ ਹੋ ਚੁੱਕੀ ਹੈ ਕਾਊਂਟਿੰਗ ਦੀ। ਕਾਊਂਟਿੰਗ ਅਜੇ ਚੱਲ ਰਹੀ ਹੈ, ਪਰ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪੰਜਾਬ ਯੂਨੀਵਰਸਿਟੀ ਦੀ ਸੜਕਾਂ ਦੇ ਉੱਤੇ ਸਾਰੀ ਪਾਰਟੀਆਂ ਦੇ ਸਮਰਥਕ ਪੁੱਜ ਚੁੱਕੇ ਨੇ ਤੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਕਾਊਂਟਿੰਗ ਖਤਮ ਹੋਇਆ ਤਾਂ ਉਹ ਜਿਹੜਾ ਰਿਜ਼ਲਟ ਹੈ ਉਸ ਦੇ ਰੂਬਰੂ ਹੋ ਸਕਣ। ਕਾਫੀ ਹਰ ਪਾਰਟੀ ਦੇ ਸਮਰਥਕ ਜਿਹੜੇ ਨੇ ਵੱਖ-ਵੱਖ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ ਤੇ ਇੰਤਜ਼ਾਰ ਕਰ ਰਹੇ ਨੇ ਰਿਜ਼ਲਟ ਦਾ। ਕਾਫੀ ਜੋਸ਼ ਉਹਨਾਂ ਦੇ ਵਿੱਚ ਹੈ। ਕੁਝ ਪਾਰਟੀਆਂ ਤਾਂ ਜਸ਼ਨ ਮਨਾਉਣਾ ਸ਼ੁਰੂ ਵੀ ਕਰ ਦਿੱਤੇ, ਜਿਵੇਂ ਕਿ ਐਨਐਸਯੂਆਈ ਦੀ ਯੂਆਈਈਟੀ ਦੇ ਵਿੱਚ ਹਜੇ ਤੱਕ ਜਿਹੜੀ ਹੈ ਲੀਡ ਮੰਨੀ ਜਾ ਰਹੀ ਹੈ, ਉਸ ਨੂੰ ਲੈ ਕੇ ਉਹਨਾਂ ਦਾ ਆਪਣਾ ਜਸ਼ਨ ਜਿਹੜਾ ਸ਼ੁਰੂ ਕਰ ਦਿੱਤਾ। ਔਰ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਗੱਲ ਕਰੀਏ ਸੁਰੱਖਿਆ ਦੀ ਤੇ ਸੁਰੱਖਿਆ ਦੇ ਕਾਫੀ ਕੜੇ ਪ੍ਰਬੰਧ ਕੀਤੇ ਗਏ ਨੇ। ਇੱਥੇ ਪੁਲਿਸ ਜਿਹੜੀ ਹੈ ਕਾਫੀ ਜ਼ਿਆਦਾ ਤਾਇਨਾਤ ਹੈ। ਚੰਡੀਗੜ੍ਹ ਪੁਲਿਸ ਨੂੰ ਤਾਇਨਾਤ ਕੀਤਾ ਗਿਆ ਹੈ। ਪਹਿਲਾਂ ਸਿਰਫ ਯੂਨੀਵਰਸਿਟੀ ਦੀ ਸਿਕਿਉਰਿਟੀ ਜਿਹੜੀ ਸੀ ਉਹ ਹੁੰਦੀ ਸੀ, ਪਰ ਇਸ ਵਾਰ ਇਸ ਵਾਰ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਦੀ ਵੀ ਸਿਕਿਉਰਿਟੀ ਜਿਹੜੀ ਇੱਥੇ ਤਾਇਨਾਤ ਕੀਤੀ ਗਈ ਹੈ। ਕਾਫੀ ਭੀੜ ਹੈ ਇੱਥੇ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲਾਅ ਐਂਡ ਆਰਡਰ ਨੂੰ ਬਣਾਇਆ ਜਾਏ। ਅੱਜ ਕਾਫੀ ਬਾਰਿਸ਼ ਪੈਣ ਕਰਕੇ ਕਾਫੀ ਘੱਟ ਪੋਲਿੰਗ ਰਹੀ ਹੈ। ਜੇ ਮੰਨੀਏ ਪਾਰਟੀਆਂ ਦੀ ਤੇ ਅਜੇ ਤੱਕ ਸਿਰਫ ਪੰਜਾਹ ਫੀਸਦੀ ਹੀ ਲਗਭਗ ਜਿਹੜੀ ਹੈ VOTING ਹੋਈ ਹੈ, ਕਿਉਂਕਿ ਬਾਰਿਸ਼ ਹੋ ਗਈ ਹੈ। ਪਰ ਹਜੇ ਬਸ ਕੁਝ ਹੀ ਛਣ ਬਾਕੀ ਨੇ ਆਉਣ ਦੇ ਕਿ ਕਿਹੜੀ ਪਾਰਟੀ ਜਿਹੜੀ ਹੈ ਇਸ ਵਾਰ ਪੰਜਾਬ ਸਟੂਡੈਂਟਸ ਦੀ ਜਿਹੜੀ ਕੌਂਸਲ ਦੇ ਵਿੱਚ ਟੌਪ ਕਰੇਗੀ ਤੇ ਇਸ ਤੋਂ ਇਲਾਵਾ ਇਸ ਦੇ ਚਾਰ ਜਿਹੜੀਆਂ ਨੇ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ, ਸੈਕਟਰੀ ਤੇ ਜੁਆਇੰਟ ਸੈਕਟਰੀ ਦੇ ਪਦ ਦੇ ਉੱਤੇ ਕੌਣ ਨਿਯੁਕਤ ਹੋਏਗਾ। ਤਨੀਸ਼ਾ ਚੌਹਾਨ, ABP news, Chandigarh.